ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆਪ ਨੂੰ ਬੇਨਤੀ ਕਰਦਾ ਹਾਂ, ਜੋ ਸਾਡਾ ਅੱਜ ਦਾ ਪ੍ਰੋਗਰਾਮ ਹੈ, ਮੈਮੋਰੰਡਮ ਦੇਣਾ ਹੈ। ਇਹ ਜੋ ਲੜਾਈ ਦਾ ਮਾਹੌਲ ਬਣ ਰਿਹਾ ਹੈ, ਅਸੀਂ ਇਹ ਲੜਾਈ ਤੋਂ ਬੜੇ ਪਰੇਸ਼ਾਨ ਹੈ। ਅਸੀਂ ਲੜਾਈ ਨਹੀਂ ਚਾਹੁੰਦੇ, ਨਾ ਅਸੀਂ ਪੰਜਾਬ ਵਾਸੀ ਚਾਹੁੰਦੇ ਹਾਂ, ਨਾ ਪਾਕਿਸਤਾਨ ਦੇ ਵਾਸੀ ਚਾਹੁੰਦੇ ਆ। ਜਿਹੜਾ ਪੰਜਾਬ ਆ, ਪਾਕਿਸਤਾਨ ਉਹ ਵੀ ਨਹੀਂ ਚਾਹੁੰਦਾ। ਪਰ ਸਮਝ ਨਹੀਂ ਆ ਰਹੀ ਸਰਕਾਰਾਂ ਕਿਉਂ ਇਹ ਗੱਲ ਤੇ ਗਲਤ ਹੈ। ਦੋਨੋਂ ਪਾਸੇ ਫੌਜਾਂ ਲੱਗੀਆਂ ਹੋਈਆਂ, ਇਹਨਾਂ ਦੇ ਕੋਲੇ ਮਾਰੂ ਹਥਿਆਰ ਹੈ, ਇਹਨਾਂ ਨੇ ਵਰਤਣੇ ਆ। ਇਹਨਾਂ ਨੇ ਪਾਕਿਸਤਾਨ ਨੇ ਪੰਜਾਬ ਦਾ ਬਰਬਾਦ ਕਰਨਾ ਹੈ ਤੇ ਸਾਡਾ ਹੀ ਬਰਬਾਦ ਕਰਨਾ ਹੈ। ਅਸੀਂ ਨਹੀਂ ਚਾਹੁੰਦੇ ਇਹ ਕਿ ਇੱਥੇ ਜੰਗ ਲੜੀ ਜਾਵੇ। ਜੇ ਜੰਗ ਲੜਨ ਦਾ ਇਹਨਾਂ ਨੂੰ ਸ਼ੌਂਕ ਹੈ ਤੇ ਗੁਜਰਾਤ ਬਾਰਡਰ ਖਾਲੀ ਪਿਆ ਹੈ, ਸਾਰੀ ਲੜਾਈ ਉੱਥੋਂ ਕਰਨ ਇਹ। ਅਸੀਂ ਪੰਜਾਬ ਦੇ ਲੋਕ ਬੜੀ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਹਾਂ, ਬੜੇ ਸ਼ਾਂਤ ਸੁਭਾਅ ਦੇ ਹਾਂ। ਅਸੀਂ ਨਹੀਂ ਇਹ ਕੰਮ ਕਰਨਾ ਚਾਹੁੰਦੇ। ਅਸੀਂ ਸਰਕਾਰ ਨਾਲ ਬੇਨਤੀ ਕਰਦੇ ਹਾਂ, ਮੋਦੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਅਮਿਤ ਸ਼ਾਹ ਨੂੰ ਵੀ ਬੇਨਤੀ ਕਰਦੇ ਹਾਂ ਵੀ ਲੜਾਈ ਤੋਂ ਕੰਨੀ ਵੱਟੋ। ਲੜਾਈ ਬਹੁਤ ਮਾੜੀ ਹੁੰਦੀ ਹੈ। ਅਸੀਂ ਇਕਹੱਤਰ ਦੀਆਂ, ਪੈਂਹਠ ਦੀਆਂ ਜੰਗਾਂ ਵੇਖ ਚੁੱਕੇ, ਸਾਡੇ ਪੁਰਖੇ। ਬਹੁਤ ਬਰਬਾਦੀ ਹੁੰਦੀ ਹੈ, ਲੋਕਾਂ ਦੇ ਘਰ ਉੱਜੜ ਜਾਂਦੇ ਆ। ਹੁਣ ਉਹ ਸਮਾਂ ਨਹੀਂ ਰਹਿ ਗਿਆ ਵੀ ਘਰਾਂ ਨੂੰ ਸਾਂਭ ਲਈਏ ਅਸੀਂ, ਬਾਰਡਰਾਂ ਨੂੰ ਸਾਂਭ ਲਈਏ। ਇੰਨੀਆਂ ਮੇਰੀਆਂ ਬੇਨਤੀਆਂ ਸਰਕਾਰ ਨੂੰ ਵੀ ਅਸੀਂ ਲੜਾਈ ਨਹੀਂ ਚਾਹੁੰਦੇ, ਲੜਾਈ ਬੰਦ ਕਰੋ, ਕਿਸੇ ਵੀ ਹਿਸਾਬ ਨਾਲ ਬਹਿ ਕੇ ਮਸਲੇ ਦਾ ਗੱਲਬਾਤ ਹੱਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੰਗ ਨਹੀਂ ਚਾਹੁੰਦੇ, ਨਹੀਂ ਚਾਹੁੰਦੇ, ਨਹੀਂ ਚਾਹੁੰਦੇ। ਪੰਜਾਬ ਵਾਸੀ ਜੰਗ ਨਹੀਂ ਚਾਹੁੰਦੇ, ਨਹੀਂ ਚਾਹੁੰਦੇ, ਨਹੀਂ ਚਾਹੁੰਦੇ।
ਅਸੀਂ ਅਮਨ ਦੇ ਪੁਜਾਰੀ ਹਾਂ,
ਅਮਨ ਦੇ
ਅਸੀਂ ਅਮਨ ਦੇ ਪੁਜਾਰੀ ਹਾਂ।
ਅਮਨ ਦੇ ਪੁਜਾਰੀ ਹਾਂ।
ਅਸੀਂ ਬਿਲਕੁਲ ਜੰਗ ਨਹੀਂ ਚਾਹੁੰਦੇ।
ਅਸੀਂ ਬਿਲਕੁਲ ਜੰਗ ਨਹੀਂ ਚਾਹੁੰਦੇ। ਅਸੀਂ ਅਮਨ ਦੇ ਪੁਜਾਰੀ ਹਾਂ। ਅਸੀਂ ਅਮਨ ਦੇ ਪੁਜਾਰੀ ਹਾਂ। ਅਸੀਂ ਅਮਨ ਦੇ ਪੁਜਾਰੀ ਹਾਂ।
ਅਸੀਂ ਅਮਨ ਦੇ ਪੁਜਾਰੀ ਹਾਂ।
ਅਸੀਂ ਜੰਗ ਨਹੀਂ ਚਾਹੁੰਦੇ। ਅਸੀਂ ਜੰਗ ਨਹੀਂ ਚਾਹੁੰਦੇ।
GYAN JYOTI ਚੈਨਲ ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਅੱਜ ਫਰੀਦਕੋਟ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇੱਕ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਭਾਰਤ ਪਾਕ ਦੀ ਜੰਗ ਨੂੰ ਨਕਾਰਿਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਰਕਰਾਂ ਅਤੇ ਜ਼ਿਲ੍ਹਾ ਪ੍ਰਧਾਨ ਸਰਦਾਰ ਗੁਰਦੀਪ ਸਿੰਘ ਢੁੱਡੀ ਨੇ ਕਿਹਾ ਕਿ ਅਸੀਂ ਅਮਨ ਅਮਾਨ ਨਾਲ ਜ਼ਿੰਦਗੀ ਕੱਟਣਾ ਚਾਹੁੰਦੇ ਹਾਂ, ਸ਼ਾਂਤੀ ਚਾਹੁੰਦੇ ਹਾਂ, ਅਸੀਂ ਜੰਗ ਨਹੀਂ ਚਾਹੁੰਦੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਹੋਰ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਰਾਸ਼ਟਰਪਤੀ ਦੇ ਨਾਮ ਤੇ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਮੰਗ ਕੀਤੀ ਗਈ ਕਿ ਭਾਰਤ ਪਾਕ ਜੰਗ ਨੂੰ ਸਮਝੌਤੇ ਰਾਹੀਂ ਹੱਲ ਕੀਤਾ ਜਾਵੇ। ਇਹ ਮੰਗ ਪੱਤਰ ਜ਼ਿਲ੍ਹੇ ਦੇ ਤਹਿਸੀਲਦਾਰ ਸਾਹਿਬ ਪ੍ਰਾਪਤ ਕਰਨ ਲਈ ਇਸ ਜਗ੍ਹਾ ਪਹੁੰਚੇ। ਸੋ ਆਓ ਗੱਲਬਾਤ ਕਰਦੇ।
ਸਮੁੱਚੇ ਪੰਜਾਬੀਆਂ ਵੱਲੋਂ, ਪੰਜਾਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸੱਦੇ ਤੇ ਹਰੇਕ ਸੋਸ਼ਲ ਵਰਕਰ ਨੂੰ, ਸਮਾਜ ਸੇਵੀ ਨੂੰ, ਮੈਂਬਰ ਪੰਚਾਇਤਾਂ ਨੂੰ, ਸਰਪੰਚਾਂ ਨੂੰ ਬੁਲਾਇਆ, ਜੋ ਸਾਡੇ ਸੱਦੇ ਨੂੰ ਪ੍ਰਵਾਨ ਕਰਦੇ ਹੋਏ ਆਏ ਆ। ਜੋ ਮਾਹੌਲ ਚੱਲ ਰਿਹਾ ਅੱਜ ਦਾ ਲੜਾਈ ਦਾ, ਅਸੀਂ ਬਿਲਕੁਲ ਨਹੀਂ ਚਾਹੁੰਦੇ। ਪੰਜਾਬ ਵਾਸੀ ਸ਼ਾਂਤੀ ਰਹਿਣਾ ਚਾਹੁੰਦੇ ਆ। ਜੰਗ ਦਾ ਜਿਹੜੀ ਬਹੁਤ ਮਾੜੀ ਹੁੰਦੀ ਹੈ ਕਿ ਜ਼ਮੀਨਾਂ ਬਰਬਾਦ ਹੋ ਜਾਂਦੀਆਂ, ਪਰਿਵਾਰ ਬਰਬਾਦ ਹੋ ਜਾਂਦੇ ਆ, ਇਨਸਾਨੀਅਤ ਕਦਰਾਂ ਕੀਮਤਾਂ ਉੱਡ ਜਾਂਦੀਆਂ। ਜੋ ਸਰਕਾਰਾਂ ਬਹਿ ਕੇ ਗੱਲ ਕਰਨ। ਅਸੀਂ ਹਿੰਦੁਸਤਾਨ ਸਰਕਾਰ ਨੂੰ ਵੀ ਕਹਿੰਦੇ ਆ, ਪਾਕਿਸਤਾਨ ਸਰਕਾਰ ਨੂੰ ਵੀ ਕਹਿੰਦੇ ਆ ਵੀ ਲੜਾਈ 'ਚ ਕੁਝ ਨਹੀਂ ਪਿਆ, ਬਰਬਾਦੀ ਹੈ। ਜੇ ਬਰਬਾਦੀ ਹੋਣੀ ਹੈ ਤੇ ਜਾਂ ਪ- ਪੱਛਮੀ ਪਾਕਿਸਤਾਨ ਦੀ ਹੋਣੀ ਹੈ, ਪੰਜਾਬ ਦੀ ਹੋਣੀ ਹੈ, ਜਾਂ ਸਾਡੇ ਚੜ੍ਹਦੇ ਪੰਜਾਬ ਦੀ ਹੋਣੀ ਹੈ। ਜੇ ਲੜਾਈ ਕਰਨੀ ਇਹਨਾਂ ਨੇ ਤੇ ਇਹ ਜਾ ਕੇ ਗੁਜਰਾਤ ਬਾਰਡਰ ਤੇ ਕਰਨ। ਜੇ ਇਹਨਾਂ ਦੇ ਜੌਹਰ ਵੇਖਣੇ ਤਾਂ ਸਾਨੂੰ ਬਾਰ-ਬਾਰ ਪਰੇਸ਼ਾਨ ਨਾ ਕਰਨ। ਅਸੀਂ ਲੜਾਈਆਂ ਵੇਖ ਚੁੱਕੇ ਹਾਂ। ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਰਾਸ਼ਟਰਪਤੀ ਨੂੰ ਮੈਮੋਰੰਡਮ ਵੀ ਦਿੱਤਾ, ਜੋ ਤਹਿਸੀਲਦਾਰ ਸਾਹਿਬ ਇੱਥੋਂ ਆ ਕੇ ਸਾਥੋਂ ਹਾਸਲ ਕਰਕੇ ਗਏ ਆ। ਅਸੀਂ ਪ੍ਰਸ਼ਾਸਨ ਦੇ ਨਾਲ ਹੈ, ਸਰਕਾਰ ਦੇ ਨਾਲ ਹੈ, ਜਨਤਾ ਦੇ ਨਾਲ ਹੈ। ਅਸੀਂ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੁੰਦੇ ਵੀ ਲੜਾਈ ਨਾਲ ਕੋਈ ਬਰਬਾਦੀ ਹੋਵੇ। ਇੰਨੀਆਂ ਮੇਰੀਆਂ ਬੇਨਤੀਆਂ। ਵਾਹਿਗੁਰੂ ਖਾਲਸਾ।